ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਇਸ ਟਾਈਮ ਡੂਮਵਾਲੀ ਦੇ ਵਿੱਚ ਹਾਂ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਜ਼ਿਲ੍ਹਾ ਦੇ ਪ੍ਰਧਾਨ ਜਤਿੰਦਰ ਸਿੰਘ ਭੱਲਾ ਮੇਰੇ ਨਾਲ ਨੇ। ਅੱਜ loksabha ਚੋਣਾਂ ਨੂੰ ਲੈ ਕੇ ਤਮਾਮ ਚਰਚਾ ਕਰਾਂਗੇ, ਤਿੱਖੇ ਸਵਾਲ ਕਰਾਂਗੇ, ਲੋਕਾਂ ਦੇ ਸਵਾਲ ਹੈ ਜਿਹੜੇ ਉਹਨਾਂ ਨਾਲ ਚਰਚਾ ਕਰਾਂਗੇ। ਉਮੀਦਵਾਰ ਸਾਹਿਬ ਮਿਲਣਗੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨਾਲ ਵੀ ਚਰਚਾ ਕਰਾਂਗੇ। ਸਾਡੇ ਹੁੰਦੇ ਕੋਸ਼ਿਸ਼ ਹੁੰਦੀ ਹੈ ਕਿ ਲਗਾਤਾਰ ਜਿਹੜੇ ਲੋਕਾਂ ਦੇ ਸਵਾਲ ਹੈ ਉਹ ਉਮੀਦਵਾਰ ਨਾਲ ਪੁੱਛੇ ਜਾਣ ਕਿ ਤੁਸੀਂ ਜਨਤਾ ਵਾਸਤੇ ਇਹ ਕੰਮ ਕਰੋਗੇ, ਤਮਾਮ ਉਹ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ? ਮਿਹਰਬਾਨੀ, ਤੁਸੀਂ ਚੱਲ ਕੇ ਆਏ ਸਪੈਸ਼ਲ। ਸਾਡਾ ਅੱਜ ਪ੍ਰੋਗਰਾਮ ਰੱਖਿਆ ਹੋਇਆ ਮੋਟਰਸਾਈਕਲ ਸਾਡੀ ਰੈਲੀ ਅੱਜ ਡੂਮਵਾਲੀ ਤੋਂ ਲੈ ਕੇ ਸੰਗਤ ਮੰਡੀ ਤੱਕ। ਸੋ ਸਾਰੇ ਨੌਜਵਾਨ ਆ ਰਹੇ ਆ, ਸੋ ਤੁਹਾਡਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਸਰ, ਤਿੱਖੇ ਸਵਾਲ ਨੇ, ਲੋਕਾਂ ਦੇ ਸਵਾਲ ਨੇ, ਤੁਹਾਡੇ ਨਾਲ ਹੀ ਅੱਜ ਗੱਲਬਾਤ ਕਰਾਂਗੇ।
ਕਰੋ, ਖੁੱਲ੍ਹ ਕੇ ਕਰੋ।
ਉਹ ਕਹਿੰਦੇ ਸੀ ਸਰ, ਤੁਸੀਂ ਚੋਣ ਪ੍ਰਚਾਰ ਵਿਧਾਨ ਸਭਾ ਦੇ ਚੁਣਾਵ ਵੇਲੇ ਕਿਹਾ ਕਿ ਬਦਲਾਵ ਆਊਗਾ, ਇੱਕ ਬਦਲਾਵ ਦੀ ਲਹਿਰ ਆਈ ਸੀ, ਬਦਲਾਵ ਆਇਆ ਵੀ, ਕਿਉਂਕਿ ਇੱਕਦਮ ਇੱਕ ਪਾਸੇ ਦੀ ਸਰਕਾਰ ਬਣੀ ਆਮ ਆਦਮੀ ਪਾਰਟੀ, ਤਾਂ ਹੁਣ ਲੋਕ ਕਹਿੰਦੇ ਨੇ ਬਦਲਾਵ ਕਿੱਥੇ ਹੈ?
ਬਦਲਾਵ ਸਪਸ਼ਟ ਨਜ਼ਰ ਆ ਰਿਹਾ ਜੀ। 43,000 ਨੌਕਰੀਆਂ ਪਹਿਲੇ ਸਾਲ ਬਦਲਾਅ ਹੈ, ਬਿਜਲੀ ਦੇ ਬਿੱਲ ਮਾਫ ਬਦਲਾਅ ਹੈ, ਪੀਟੀਸੀ ਚੈਨਲ ਬੰਦ ਬਦਲਾਅ ਹੈ, ਟੋਲ ਪਲਾਜ਼ੇ ਬੰਦ ਬਦਲਾਅ ਹੈ, ਨਵੀਆਂ ਨਹਿਰਾਂ ਦੁਆਬਾ ਨਹਿਰ, ਮਾਲਵਾ ਨਹਿਰ ਬਦਲਾਅ ਹੈ, ਝੂਠੇ ਪਰਚੇ ਬੰਦ ਬਦਲਾਅ ਹੈ, ਆਮ ਪਰਿਵਾਰਾਂ ਦੇ ਧੀਆਂ ਪੁੱਤਾਂ ਨੂੰ ਐਮਐਲਏ, ਮੰਤਰੀ, ਮੁੱਖ ਮੰਤਰੀ, ਚੇਅਰਮੈਨ ਬਦਲਾਅ ਹੈ। ਸੋ ਇੰਨੇ ਕੰਮਾਂ ਵਿੱਚ ਗਿਣਾਉਣ ਲੱਗ ਜਾਈਏ ਤਾਂ 2-4 ਘੰਟੇ ਲੱਗ ਸਕਦੇ ਆ। ਸੋ ਇਸ ਕਰਕੇ ਜੋ ਬਦਲਾਅ ਉਹ ਸਪਸ਼ਟ ਦਿਸ ਰਿਹਾ। ਜਿਹੜੇ ਵਿਰੋਧੀ ਪਾਰਟੀ ਆ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕਰੀਏ ਕੀ। ਤੁਸੀਂ ਆ ਬਠਿੰਡੇ ਦੀ ਤਸਵੀਰ ਤੁਹਾਡੇ ਸਾਹਮਣੇ ਹੈ, ਬਾਦਲ ਪਰਿਵਾਰ ਨੇ ਘਰੋਂ ਚੱਕ ਕੇ ਟਿਕਟ ਦੇਣੀ ਹੈ। ਸਾਡੀ ਟਿਕਟ ਕਹਿੰਦੇ ਦਿੱਲੀਓਂ ਆਉਂਦੀ ਆ, ਸਾਡੀ ਟਿਕਟ ਨੂੰ ਤਾਂ 10-15 ਦਿਨ ਹੋ ਗਏ। ਠੀਕ ਹੈ, ਹਜੇ ਬਾਦਲ ਪਰਿਵਾਰ ਜਿਨ੍ਹਾਂ ਨੇ 15 ਸਾਲ ਲਗਾਤਾਰ ਇੱਥੇ ਮੈਂਬਰ ਪਾਰਲੀਮੈਂਟ ਦੀ ਜਿਹੜੀ ਉਹ ਲੋਕਾਂ ਨੇ ਉਹਨੂੰ ਮਾਣ ਬਖਸ਼ਿਆ 3 ਵਾਰ ਲਗਾਤਾਰ, ਤੇ ਹਜੇ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਇੱਥੇ ਖੜੇ ਹੋਣਾ ਹੈ ਕਿ ਨਹੀਂ ਆਉਣਾ। ਇਹ ਬਦਲਾਅ ਦੀਆਂ ਨਿਸ਼ਾਨੀਆਂ, ਇਦੋਂ ਉੱਤੇ ਬਦਲਾਅ ਹੋਰ ਕੀ ਹੋ ਸਕਦਾ? ਤੇ ਆਉਣ ਵਾਲੇ 3 ਸਾਲਾਂ 'ਚ ਹੋਰ ਦੇਖਿਓ, ਜਿਹੜੀ ਅਸੀਂ ਬਦਲਾਅ ਦੀ ਗੱਲ ਕੀਤੀ ਸੀ, ਸਾਨੂੰ 5 ਸਾਲਾਂ ਦੇ ਵਿੱਚ ਬਦਲਾਅ ਕੀਤਾ ਸੀ, ਅਸੀਂ ਕਰਨਾ ਸੀਗਾ। 2 ਸਾਲ 'ਚ ਬਦਲਾਅ, ਇੰਨੇ ਬਦਲਾਅ ਕਰਤੇ, 3 ਸਾਲ ਹਜੇ ਬਾਕੀ ਹੈ। 3 ਸਾਲਾਂ ਦੇ ਵਿੱਚ 2027 ਦੇ ਵਿੱਚ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਹੈ, ਉਹਨਾਂ ਨੂੰ ਬਾਂਹ ਖੜੀ ਕਰਕੇ ਕਹਿਣੀ ਹੈ ਵੀ ਜੇ ਸਾਡੇ 5 ਸਾਲਾਂ ਦੇ ਕੰਮ ਚੰਗੇ ਲੱਗਦੇ ਆ ਵੋਟ ਪਾ ਦਿਓ, ਤੇ ਨਹੀਂ ਵੋਟ ਨਾ ਪਾਓ। ਅਸੀਂ ਇਹ ਗੱਲ ਕੱਲੀਆਂ ਸਟੇਜੀ ਗੱਲਾਂ ਨਹੀਂ, ਇਹ ਗੱਲਾਂ ਅਸੀਂ ਦਿੱਲੀ ਦੇ ਵਿੱਚ ਕਰਕੇ ਦਿਖਾਈਆਂ। ਦਿੱਲੀ ਦੇ ਵਿੱਚ ਜਦੋਂ ਸਾਡੀ ਦੂਜੀ ਹੁਣ ਸਰਕਾਰ ਬਣੀ ਹੈ, ਉਦੋਂ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਦਿੱਲੀ ਦੇ ਲੋਕੋ, ਤੁਸੀਂ ਪਹਿਲਾਂ ਸਰਕਾਰ ਬਣਾਈ, ਅਸੀਂ ਕੰਮ ਕੀਤੇ। ਆਹ ਸਾਡੇ 5 ਸਾਲਾਂ ਦੇ ਕੰਮ ਜੇ ਤੁਹਾਨੂੰ ਚੰਗੇ ਲੱਗਦੇ ਆ ਵੋਟ ਪਾ ਦਿਓ, ਤੇ ਨਹੀਂ ਨਾ ਪਾਓ। 17 ਦੇ ਵਿੱਚੋਂ 63 ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ ਸੀ। ਸੋ ਆਮ ਆਦਮੀ ਪਾਰਟੀ ਨੇ ਇਕੱਲੇ ਪੰਜਾਬ ਦੇ ਵਿੱਚ ਬਦਲਾਅ ਨਹੀਂ ਲੈ ਕੇ ਆਂਦਾ, ਆਮ ਆਦਮੀ ਪਾਰਟੀ ਨੇ ਸਮੁੱਚੇ ਦੇਸ਼ ਦੀ ਰਾਜਨੀਤੀ ਨੂੰ ਬਦਲਿਆ।
ਸਮੁੱਚੇ ਦੇਸ਼ ਦੀ ਰਾਜਨੀਤੀ ਵਿੱਚ ਐਡਾ ਵੱਡਾ ਬਦਲਾਅ ਪਹਿਲੀ ਵਾਰੀ ਆਇਆ। ਦਿੱਲੀ ਜਿਹੜੀ ਸਾਡੀ ਰਾਜਧਾਨੀ ਹੈ, ਉੱਥੇ ਇੱਕ ਆਮ ਆਦਮੀ ਪਾਰਟੀ ਦੀ ਤੀਜੀ ਵਾਰੀ ਸਰਕਾਰ ਬਣਨੀ ਕੋਈ ਛੋਟੀ ਗੱਲ ਨਹੀਂ। ਪੰਜਾਬ ਦੇ ਵਿੱਚ 92 ਐਮਐਲਏ ਬਣਨੇ ਕੋਈ ਛੋਟੀ ਗੱਲ ਨਹੀਂ। ਗੁਜਰਾਤ ਦੇ ਵਿੱਚ 12% ਵੋਟ ਸ਼ੇਅਰ ਹੋਣਾ ਕੋਈ ਛੋਟੀ ਗੱਲ ਨਹੀਂ। ਗੋਆ ਦੇ ਵਿੱਚ 2 ਐਮਐਲਏ ਬਣਨੇ ਕੋਈ ਛੋਟੀ ਗੱਲ ਨਹੀਂ। ਰਾਜ ਸਭਾ ਦੇ ਵਿੱਚ 10 ਮੈਂਬਰ ਪਾਰਲੀਮੈਂਟ ਬਣਨੇ ਕੋਈ ਛੋਟੀ ਗੱਲ ਨਹੀਂ। ਸੋ ਇਸ ਕਰਕੇ ਇਹ ਬਦਲਾਅ ਕਰਕੇ ਹੀ ਸਾਰਾ ਕੁਝ ਸੰਭਵ ਹੋ ਰਿਹਾ ਹੈ। ਖੁੱਡੀਆਂ ਸਾਹਿਬ ਇੱਕ ਆਮ ਪਰਿਵਾਰ ਦੇ ਵਿੱਚ ਪੈਦਾ ਹੋਏ ਤੇ ਦੂਸਰੀਆਂ ਰਵਾਇਤੀ ਪਾਰਟੀਆਂ ਨੇ ਉਸ ਪਰਿਵਾਰ ਨੂੰ ਰੋਲ ਕੇ ਰੱਖਤਾ, ਉਸ ਪਰਿਵਾਰ ਦੀ ਪੰਥਕ ਸੋਚ ਨੂੰ ਰੋਲ ਕੇ ਰੱਖਤਾ। ਆਮ ਆਦਮੀ ਪਾਰਟੀ ਨੇ ਖੁੱਡੀਆਂ ਸਾਹਿਬ ਨੂੰ ਟਿਕਟ ਦਿੱਤੀ, ਲੋਕਾਂ ਨੇ ਐਮਐਲਏ ਬਣਾਇਆ, ਆਮ ਆਦਮੀ ਪਾਰਟੀ ਨੇ ਖੇਤੀਬਾੜੀ ਮੰਤਰੀ ਬਣਾਇਆ, ਇੱਕ ਸਾਲ ਬਾਅਦ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ। ਸੋ ਤੀਜੀ ਵਾਰ ਮਾਨ ਸਨਮਾਨ ਜੇਕਰ ਆਮ ਪਰਿਵਾਰ ਨੂੰ ਦੇ ਸਕਦੀ ਆ ਤਾਂ ਆਮ ਆਦਮੀ ਪਾਰਟੀ ਦੇ ਸਕਦੀ ਆ। ਜਿਸ ਕਰਕੇ ਤੁਸੀਂ ਗੱਲ ਜਿਹੜੀ ਸ਼ੁਰੂ ਕੀਤੀ ਸੀ ਬਦਲਾਅ, ਇਹ ਸਾਰੀਆਂ ਗੱਲਾਂ ਬਦਲਾਅ ਦਾ ਪ੍ਰਤੱਖ ਪ੍ਰਮਾਣ ਸਬੂਤ ਹੈ। ਸੋ ਅੱਜ ਆਮ ਆਦਮੀ ਪਾਰਟੀ ਨੂੰ ਛੋਟੀ ਪਾਰਟੀ ਕਹਿੰਦੇ ਆ, ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਹੈ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਨੇ 13 ਦੇ 13 ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਐ ਸ਼ੀਸ਼ੇ ਵਾਂਗੂ ਕੱਢ ਕੇ ਖੜੇ ਰੱਖਤੇ। ਠੀਕ ਹੈ ਨਾ? ਹਜੇ ਅਕਾਲੀ ਦਲ ਨੇ ਉਮੀਦਵਾਰ ਸਾਰੇ ਖੜੇ ਕੀਤੇ ਆ, ਨਾ ਬੀਜੇਪੀ ਨੇ ਕੀਤੇ ਆ, ਨਾ ਕਾਂਗਰਸ ਨੇ ਕੀਤੇ ਆ। ਸੋ ਆਮ ਆਦਮੀ ਪਾਰਟੀ ਪੰਜਾਬੀਆਂ ਦੀ ਹਰਮਨ ਪਿਆਰੀ ਪਾਰਟੀ ਆ, ਬਹੁਤ ਵਧੀਆ ਪਾਰਟੀ ਆ, ਤਕੜੀ ਪਾਰਟੀ ਆ, ਨਿੱਗਰ ਸੋਚ ਵਾਲੀ ਪਾਰਟੀ ਆ। ਸਾਰੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਚਟਾਨ ਵਾਂਗੂ ਖੜੇ ਆ।
ਬਿਲਕੁਲ, ਤੁਸੀਂ ਕਿਹਾ ਵੀ ਆਮ ਆਦਮੀ ਪਾਰਟੀ ਨੇ ਇੰਨਾ ਕੁ ਮਾਣ ਸਨਮਾਨ ਖੁੱਡੀਆਂ ਸਾਹਿਬ ਨੂੰ ਬਖਸ਼ਤਾ ਕਿ ਇੱਕ ਸਾਲ ਬਾਅਦ ਪਾਰਲੀਮੈਂਟ ਦੀ ਟਿਕਟ ਦਿੱਤੀ, ਪਰ ਫਿਰ ਮੰਤਰੀ ਕਿਉਂ, ਦੂਜੇ ਆਮ ਲੋਕਾਂ ਨੂੰ ਕਿਉਂ ਨਹੀਂ ਦਿੱਤੀ?
ਤੇ ਖੁੱਡੀਆਂ ਸਾਹਿਬ ਇੱਕ ਆਮ ਲੋਕ ਹੀ ਆ। ਖੁੱਡੀਆਂ ਸਾਹਿਬ ਉਹ ਲੋਕ ਆ ਜਿਹੜੇ 10-12 ਕਿੱਲਿਆਂ ਦੇ ਮਾਲਕ ਆ, ਇੱਕ ਨਿੱਕੇ ਜਿਹੇ ਘਰ ਦੇ ਵਿੱਚ ਰਹਿੰਦੇ ਆ। ਉਹਨਾਂ ਦਾ ਬੇਟਾ ਵਿਦੇਸ਼ ਪੜ੍ਹਾਈ ਕਰਕੇ ਆਇਆ, ਉਹਦਾ ਛੋਟਾ ਜਿਹਾ ਬਿਜ਼ਨਸ ਹੈ। ਸੋ ਆਮ ਆਦਮੀ ਪਾਰਟੀ ਖੁੱਡੀਆਂ ਸਾਹਿਬ ਨੂੰ ਜੇ ਟਿਕਟ ਦਿੱਤੀ ਹੈ, ਉਹਨਾਂ ਦਾ ਰਵਾਇਤੀ ਨਿੱਗਰ ਪਿਛੋਕੜ, ਉਹਨਾਂ ਦੀ ਸਮਾਜ ਨੂੰ ਦੇਣ, ਉਹਨਾਂ ਦੀ ਪੰਥ ਨੂੰ ਦੇਣ, ਉਹਨਾਂ ਦੀ ਡੈਮੋਕ੍ਰੇਸੀ ਨੂੰ ਦੇਣ, ਉਹਨਾਂ ਦੀ ਲੋਕਤੰਤਰ ਨੂੰ ਦੇਣ, ਉਹਨਾਂ ਦੇ ਫਾਦਰ ਦਾ ਮਰਡਰ ਹੋਣਾ, ਉਹਨਾਂ ਦੇ ਫਾਦਰ ਨੂੰ ਉਸ ਸਮੇਂ ਚੇਅਰਮੈਨ ਬਣਾਉਣਾ ਮੰਡੀ ਬੋਰਡ ਦਾ, ਉਸ ਤੋਂ ਬਾਅਦ ਹਰਚਰਨ ਸਿੰਘ ਬਰਾੜ ਨੂੰ 1,76,000 ਵੋਟਾਂ ਦੇ ਨਾਲ ਹਰਾਉਣਾ ਤੇ ਬਾਦਲ ਪਰਿਵਾਰ ਵੱਲੋਂ ਉਸ ਪਰਿਵਾਰ ਨੂੰ ਤੋੜ ਮਰੋੜ ਕੇ ਕੁਚਲ ਕੇ ਸੁੱਟ ਦੇਣਾ, ਤੇ ਉਸ ਤੋਂ ਬਾਅਦ 30 ਸਾਲਾਂ ਬਾਅਦ ਆਮ ਆਦਮੀ ਪਾਰਟੀ ਨੇ ਜਦੋਂ ਮਹਿਸੂਸ ਕੀਤਾ ਵੀ ਇਸ ਪਰਿਵਾਰ ਦੇ ਨਾਲ ਧੱਕਾ ਹੋਇਆ, ਇਹ ਪੰਥਕ ਪਰਿਵਾਰ ਹੈ, ਪੰਜਾਬ ਦਾ ਮਾਣਾ ਮੱਤਾ ਪਰਿਵਾਰ ਹੈ, ਇਹ ਉਹ ਪਰਿਵਾਰ ਹੈ ਜਿਸ ਪਰਿਵਾਰ ਨੇ ਡੈਮੋਕ੍ਰੇਸੀ ਦੀ ਖਾਤਰ, ਲੋਕਤੰਤਰ ਦੀ ਖਾਤਰ ਇਸ ਪਰਿਵਾਰ ਨਾਲ ਵਧੀਕੀ ਹੋਈ ਹੈ, ਤੇ ਇਸ ਕਰਕੇ ਇੱਕ ਮਾਣ ਵਜੋਂ, ਇੱਕ ਸਨਮਾਨ ਵਜੋਂ, ਇੱਕ ਚੰਗੇ ਪਰਿਵਾਰ ਵਜੋਂ ਆਮ ਆਦਮੀ ਪਾਰਟੀ ਨੇ ਖੁੱਡੀਆਂ ਪਰਿਵਾਰ ਨੂੰ ਮਾਣ ਬਖਸ਼ਿਆ। ਅਸੀਂ ਸਾਰੇ ਪਾਰਟੀ ਦੇ ਨਾਲ ਆ, ਅਸੀਂ ਸਾਰੇ ਖੁੱਡੀਆਂ ਸਾਹਿਬ ਦੇ ਨਾਲ ਆ। ਸੋ ਅਸੀਂ ਖੁੱਡੀਆਂ ਸਾਹਿਬ ਨੂੰ ਦੇਸ਼ ਦੀ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ ਉਸ ਦੇ ਵਿੱਚ ਬਿਠਾ ਕੇ ਬਾਦਲ ਪਰਿਵਾਰ ਨੇ ਜੋ ਉਸ ਸਮੇਂ ਬਹੁਤ ਵੱਡੀ ਵਧੀਕੀ ਕੀਤੀ ਸੀ, ਉਸ ਦਾ ਅਸੀਂ ਉਹਨਾਂ ਨੂੰ ਜਵਾਬ ਦੇਣਾ ਕਿ ਜੇ ਤੁਸੀਂ ਉਸ ਸਮੇਂ ਸੱਤਾ ਦਾ ਦੁਰਉਪਯੋਗ ਕਰਕੇ ਇੱਕ ਡੈਮੋਕ੍ਰੈਟਿਕ ਚੁਣੇ ਹੋਏ ਨੁਮਾਇੰਦੇ ਨੂੰ ਇਸ ਤਰ੍ਹਾਂ ਖਤਮ ਕਰ ਸਕਦੇ ਹੋ, ਤਾਂ ਆਮ ਆਦਮੀ ਪਾਰਟੀ ਲੋਕਤੰਤਰ ਦੀ ਬਹਾਲੀ ਲਈ, ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ, ਲੋਕਾਂ ਦੇ ਫਤਵੇ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਮੁੜ ਲਿਜਾਣ ਦੇ ਲਈ ਦੁਬਾਰਾ ਫੇਰ ਉਹੀ ਇਤਿਹਾਸ ਦੁਹਰਾਏਗੀ। ਖੁੱਡੀਆਂ ਸਾਹਿਬ ਦੀ ਤਰ੍ਹਾਂ ਖੁੱਡੀਆਂ ਸਾਹਿਬ ਦੇ ਬੇਟੇ ਨੂੰ ਬਠਿੰਡਾ loksabha ਦੇ ਲੋਕ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ loksabha ਦੇ ਵਿੱਚ ਭੇਜ ਭੇਜ ਕੇ ਉਹਨਾਂ ਲੋਕਾਂ ਨੂੰ ਕਰਾਰਾ ਜਿਹੜਾ ਜਵਾਬ ਹੈ ਉਹ ਦੇਣਗੇ।
ਤਾਂ ਬਿਲਕੁਲ ਕਰਾਰਾ ਜਵਾਬ ਦੇਣਗੇ। ਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਖੁੱਡੀਆਂ ਸਾਹਿਬ ਕੋਈ ਵੱਡੇ ਜਲਸੇ, ਰੈਲੀਆਂ ਜਾਂ ਕੋਈ ਏਦਾਂ ਦਾ, ਜਿਵੇਂ ਤੁਸੀਂ ਅੱਜ ਰੋਡ ਸ਼ੋਅ ਕੱਢ ਰਹੇ ਹੋ, ਤਾਂ ਤਮਾਮ ਇਹੋ ਜਿਹੀਆਂ ਅਗਵਾਈਆਂ ਕਰਨਗੇ?
ਬੜਾ ਬੜਾ ਬੜਾ
ਜਾਂ ਤਾਂ ਜੋ ਇੱਕ ਮਿੰਟ, ਜਨਤਾ ਦੇ ਵਿੱਚ ਜਿਹੜੇ ਖੁੱਡੀਆਂ ਸਾਹਿਬ ਦੀ ਅੱਜ ਕਹਿ ਰਹੇ ਆ ਕਿ ਖੁੱਡੀਆਂ ਸਾਹਿਬ ਨੇ ਸਾਡੀਆਂ ਮੰਡ ਪਿੰਡਾਂ ਦੇ ਵਿੱਚ, ਤੁਹਾਡੇ ਬਠਿੰਡਾ ਦੇ ਵਿੱਚ loksabha ਦੇ ਵਿੱਚ ਕਈ ਜਗ੍ਹਾ ਵਾਅਦੇ ਕੀਤੇ ਸੀ ਮੰਡੀਆਂ ਖੋਲ੍ਹਣ ਦੇ, ਉਹ ਵਾਅਦੇ ਨਹੀਂ ਪੂਰੇ ਹੋਏ, ਕਿਸਾਨ ਲਗਾਤਾਰ ਵਿਰੋਧ ਦੇ ਵਿੱਚ ਹੈ। ਕਿਵੇਂ ਦੇਖਦੇ ਹੋ ਕਿ ਸੀਟ ਨਿਕਲੂਗੀ? ਹੋਟ ਸੀਟ ਹੈ ਬਠਿੰਡਾ ਦੀ।
ਬਠਿੰਡਾ ਦੀ ਸੀਟ ਅੱਜ ਤੁਸੀਂ ਇਕੱਲੇ ਪੰਜਾਬ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੱਲ ਕਰਕੇ ਦੇਖੋ, ਬਠਿੰਡਾ ਸੀਟ ਸਾਫ਼ ਤੇ ਸਪਸ਼ਟ ਝਲਕਦੀ ਹੈ ਵੀ ਖੁੱਡੀਆਂ ਸਾਹਿਬ ਇਸ ਤੋਂ ਵੱਡੇ ਮਾਰਜਨ ਨਾਲ ਜਿੱਤਣਗੇ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਦਾ ਮੈਦਾਨ ਦੇ ਵਿੱਚ ਨਾ ਆਉਣਾ ਇਹ ਆਪਣੇ ਆਪ ਦੇ ਵਿੱਚ ਸਬੂਤ ਹੈ। ਬੀਬਾ ਹਰਸਿਮਰਤ ਕੌਰ ਜੇ ਤਿੰਨ ਵਾਰੀ ਇੱਥੋਂ ਮੈਂਬਰ ਪਾਰਲੀਮੈਂਟ ਬਣੀ ਹੈ, ਜਿੱਥੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਫਤਵਾ ਸੀ, ਉੱਥੇ ਜਗਦੀਪ ਸਿੰਘ ਨਕਈ ਮੌੜ ਹਲਕੇ ਤੋਂ ਉਹ ਵੀ ਉਡਾਰੀ ਮਾਰ ਗਏ, ਸਿਕੰਦਰ ਸਿੰਘ ਮਲੂਕਾ ਉਹ ਵੀ ਉਡਾਰੀ ਮਾਰ ਗਿਆ, ਜੀਤ ਮਹਿੰਦਰ ਸਿੱਧੂ ਉਹ ਵੀ ਉਡਾਰੀ ਮਾਰ ਗਿਆ, ਸਰੂਪ ਚੰਦ ਸਿੰਗਲਾ ਉਹ ਵੀ ਉਡਾਰੀ ਮਾਰ ਗਿਆ, ਸੁਖਵਿੰਦਰ ਸਿੰਘ ਔਲਖ ਉਹ ਵੀ ਉਡਾਰੀ ਮਾਰ ਗਿਆ, ਦਾਤੇਵਾਸ ਉਹ ਵੀ ਉਡਾਰੀ ਮਾਰ ਗਿਆ। ਹੋਰ ਪਤਾ ਨਹੀਂ ਕਿੰਨੇ ਜਿਹੜੇ ਲੋਕ ਆ ਜਿਹੜੇ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਮੂਹਰੇ ਹੋ ਕੇ ਹਿੱਕ ਡਾਹ ਕੇ ਖੜਦੇ ਸੀ, ਸਭ ਫੁਰਰ ਹੋ ਗਏ। ਸੋ ਇਸ ਕਰਕੇ ਬੀਬੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਬਾਦਲ ਦੀਆਂ ਲੱਤਾਂ ਕੰਬੀ ਜਾਂਦੀਆਂ। ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਖੁੱਡੀਆਂ ਸਾਹਿਬ ਕੀ ਮੁੱਖ ਮੰਤਰੀ ਸਾਹਿਬ ਆਉਣਗੇ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਹਰ loksabha ਹਲਕੇ ਦੇ ਵਿੱਚ, ਪੰਜਾਬ ਦੇ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਆਪ ਆ ਕੇ ਲੋਕਾਂ ਦੇ ਨਾਲ ਸਿੱਧੇ ਤੌਰ ਤੇ ਗੱਲਬਾਤ ਕਰਨਗੇ, ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨਗੇ। ਸੋ ਸਾਡਾ ਮੁੱਖ ਮੰਤਰੀ ਉਹ ਮੁੱਖ ਮੰਤਰੀ ਹੈ, ਸਾਡੀ ਪਾਰਟੀ ਦਾ ਪ੍ਰਧਾਨ ਉਹ ਪ੍ਰਧਾਨ ਮੰਤਰੀ ਜੇ 24 ਘੰਟਿਆਂ ਦੇ ਵਿੱਚੋਂ 18-18 ਘੰਟੇ ਕੰਮ ਕਰਦਾ। ਉਹ ਤਾਂ ਗੱਲ ਕਰ ਆ ਚੋਣ ਕਮਿਸ਼ਨ ਦਾ ਟਾਈਮ ਆ ਵੀ 10 ਵਜੇ ਚੋਣ ਪ੍ਰਚਾਰ ਬੰਦ ਹੋ ਜਾਂਦਾ, ਜੇ 10 ਵਜੇ ਚੋਣ ਪ੍ਰਚਾਰ ਨਾ ਬੰਦ ਹੋਵੇ ਤੇ ਉਹ ਤਾਂ ਸਾਰੀ ਸਾਰੀ ਰਾਤ ਵੀ ਚੋਣ ਪ੍ਰਚਾਰ ਕਰ ਸਕਦੇ ਆ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਣ ਮੁਹਿੰਮ ਪੂਰੇ ਸਿਖਰਾਂ ਤੇ ਹੋਊਗੀ, ਪੂਰੇ ਜੋਬਨ ਤੇ ਹੋਊਗੀ। ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ, ਜਿਹੜੀਆਂ ਮੋਟਰਸਾਈਕਲ ਰੈਲੀਆਂ ਨੇ, ਨੁੱਕੜ ਮੀਟਿੰਗਾਂ ਨੇ, ਵੱਡੀ ਪੱਧਰ ਤੇ ਹਲਕੇ ਦੇ ਵਿੱਚ ਚੱਲ ਰਹੀਆਂ। ਸੋ
ਪਿੰਡ ਹੈ ਜਿਹੜੇ 554 ਨੇ loksabha ਦੇ, 554 ਪਿੰਡਾਂ ਦੇ ਵਿੱਚੋਂ ਕੀ ਗੁਰਮੀਤ ਸਿੰਘ ਦੇ ਸੰਗਤ ਦਰਸ਼ਨ ਕਰਨਗੇ? ਲੋਕ ਕਹਿੰਦੇ ਨੇ ਆਂਦੇ ਆ ਬਟ ਅਸੀਂ ਪਿੰਡਾਂ 'ਚ ਵੜਨ ਨਹੀਂ ਦਿੰਦੇ, ਬਾਹਰ ਲਿਖ ਕੇ ਲਾਤਾ।
ਨੋ ਨੋ, ਪਿੰਡ ਸਾਡੇ ਹੀ ਪਿੰਡ ਆ, ਸਾਡੇ ਹੀ ਲੋਕ ਆ। ਅਸੀਂ ਤਾਂ 35-40 ਪਿੰਡ ਤਾਂ ਮੈਂ ਹੀ ਕਵਰ ਕਰ ਲਏ। ਕੱਲ 12 ਪਿੰਡਾਂ ਜਾ ਕੇ ਆਇਆ, 7-8 ਪਿੰਡਾਂ 'ਚ ਅੱਡ ਜਾ ਕੇ ਆਇਆ। ਖੁੱਡੀਆਂ ਸਾਹਿਬ ਦਾ ਵੱਡਾ ਬੇਟਾ ਅੱਡ ਲੱਗਿਆ ਵਾ, ਛੋਟਾ ਬੇਟਾ ਅੱਡ ਲੱਗਿਆ ਵਾ, ਉਹ ਆਪ ਅੱਡ ਲੱਗੇ ਵੇ ਆ। ਸਾਡੇ ਕਿੰਨੇ ਵਲੰਟੀਅਰ ਆ, ਕਿੰਨੇ ਸਾਡੇ ਵਿੰਗਾਂ ਦੇ ਪ੍ਰਧਾਨ ਆ, ਕਿੰਨੇ ਸਾਡੇ ਯੂਥ ਆ ਸਾਡਾ ਸਾਰਾ। ਅਸੀਂ ਘਰ ਘਰ ਦੇ ਵਿੱਚ ਲੱਗੇ ਆ। ਚੋਣ ਮੁਹਿੰਮ ਇਕੱਲੇ ਖੁੱਡੀਆਂ ਸਾਹਿਬ ਦੀ ਥੋੜ੍ਹੀ ਇਕੱਲੀ ਚੋਣ ਮੁਹਿੰਮ ਹੈ, ਹਰੇਕ ਪੰਜਾਬੀ ਦੀ ਚੋਣ ਮੁਹਿੰਮ ਹੈ, ਹਰੇਕ ਸਾਡੇ ਵਲੰਟੀਅਰ ਦੀ ਚੋਣ ਮੁਹਿੰਮ ਹੈ, ਹਰੇਕ ਸਾਡੇ ਅਹੁਦੇਦਾਰ ਦੀ ਚੋਣ ਮੁਹਿੰਮ ਹੈ। ਗੁਰੂ ਦੀ ਕਿਰਪਾ ਦੇ ਨਾਲ ਅਸੀਂ ਖੁੱਡੀਆਂ ਸਾਹਿਬ ਨੂੰ ਬੜਾ ਕਸ਼ਟ ਨਹੀਂ ਦੇਣ ਦਿੰਦੇ। ਖੁੱਡੀਆਂ ਸਾਹਿਬ ਨੂੰ ਅਸੀਂ, ਸਾਡੇ ਵਧੀਆ ਲੀਡਰ ਆ, ਉਹ ਸਨਮਾਨਯੋਗ ਲੀਡਰ ਹੈ, ਜਿੰਨਾ ਕੁ ਉਹ ਕੰਮ ਕਰਨਗੇ ਉਹ ਕਰਨਗੇ। ਬਾਕੀ ਸਾਡੀ ਪੂਰੀ ਟੀਮ ਹੈ, ਸਾਡੇ ਡੌਲਿਆਂ 'ਚ ਦਮ ਹੈ, ਸਾਡੇ ਪੱਟਾਂ 'ਚ ਦਮ ਹੈ। ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਜਾਣਾ ਅਸੀਂ, ਕਿਉਂਕਿ ਅਸੀਂ ਕੰਮ ਕੀਤੇ ਆ, ਲੋਕਾਂ ਦੇ ਲੀਡਰ ਨੇ। ਸੋ ਆਮ ਆਦਮੀ ਪਾਰਟੀ, ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਕੰਮ ਬੋਲਦੇ ਆ। ਜਦੋਂ ਅਸੀਂ ਭਗਵੰਤ ਮਾਨ ਦੇ ਕੰਮਾਂ ਦੀ ਗੱਲ ਲੋਕਾਂ ਦੇ ਵਿੱਚ ਜਾ ਕਰਦੇ ਆ, ਲੋਕ ਸਾਨੂੰ ਹੱਥਾਂ ਤੇ ਚੁੱਕਦੇ ਆ, ਸਾਡੇ ਤੇ ਫੁੱਲ ਸੁੱਟਦੇ ਆ ਲੋਕ ਪੰਜਾਬ ਦੇ।
ਸਾਡੇ ਤੇ ਫੁੱਲ ਸਿੱਟਦੇ ਆ ਲੋਕ ਪੰਜਾਬ ਦੇ। ਤਮਾਮ ਇਹ ਗੱਲਾਂ ਦੇ ਉੱਤੇ ਆ ਜਿਹੜੀ ਚਰਚਾ ਹੋਈ ਹੈ, ਜਤਿੰਦਰ ਸਿੰਘ ਭੱਲਾ ਜੋ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਤਾਂ ਤਮਾਮ ਗੱਲਾਂ ਚਰਚਾ ਹੋਈ। ਤਾਂ ਬਣੇ ਰਹੋ Punjab Haryana live ਨਾਲ।